ਡੈਨੀਅਲ ਟਰਾਂਸਪੋਰਟ ਠੇਕਦਾਰ ਆ ਇੱਥੇ ਮੈਂ 22 ਸਾਲ ਤੋਂ ਟਰਾਂਸਪੋਰਟ ਦਾ ਕੰਮ ਕਰ ਰਿਹਾ ਆ ਤੇ ਬੜੇ ਸ਼ਾਂਤੀਪੁਰ ਬਨਾਲ ਅਸੀਂ ਢੰਗ ਨਾਲ ਕੰਮ ਚਲਾਉਂਦੇ ਆ ਸਾਰਾ ਬੱਬੇ ਨਾਲ ਤੇ ਮੱਖਣ ਨਾਲ ਨੂੰ 5 ਸਾਲ ਹੋ ਗਿਆ ਕੰਮ ਕਰਦਿਆਂ ਇਕੱਠਿਆਂ ਜੀ ਇਹਨਾਂ ਦੀ ਆਪਣੀਆਂ ਘਰਦਿਆਂ ਗੱਡੀਆਂ ਨੇ ਮਾਲਕ ਨੇ ਆਪ ਗੱਡੀਆਂ ਦੇ ਮਾਲਕ ਦਾ ਨਾਲ ਹੀ ਡਿਲੀਵਰੀ ਕਰਦੇ ਆਪਣੀਆਂ ਗੱਡੀਆਂ ਦੇ ਹਮੇਸ਼ਾ ਜ਼ਿੰਮੇਵਾਰੀ ਤਰ੍ਹਾਂ ਲੈਂਚੇ ਆਉਂਦੇ ਨੇ ਤੇ ਲੈਂਚੇ ਗੱਡੀਆਂ ਖਾਲੀ ਕਰਦੇ ਨੇ ਲੈਂਚੇ ਮੱਖਣ ਮਸੀ ਦੀ ਗੱਡੀ ਅੰਦਰ ਵੜ ਰਹੀ ਸੀ ਜਦ ਕਿ ਗੇਟ ਦੇ ਵਿੱਚ ਵੜ ਰਹੀ ਸੀ ਤੇ ਮਗਰੋਂ ਗੱਡੀ ਆਣ ਕੇ ਤਰੇਸ਼ਮੀ ਉਹਨੇ ਮਗਰੋਂ ਮਾਰੀ ਆ ਉਲਟਾ ਮਕਰਮਸੀ ਦੇ ਗੱਡੀ ਦਾ ਟਾਇਰ ਵੀ ਪਾੜਤਾ ਨੁਕਸਾਨ ਵੀ ਕੀਤਾ ਉਹਦੇ باوجود ਡਰਾਈਵਰ ਨੇ ਆਰਤੀਆਂ ਨੂੰ ਸੱਜਿਆ ਆਰਤੀ ਨੇ ਹੁੰਦੀ ਨੇ ਇਕੱਲੇ ਲਲਕਾਰਾ ਮਾਰਿਆ ਸਾਜਨ ਨੇ ਕੱਢ ਕੇ ਲਿਆ ਪਿਸਤੌਲ ਉਹਨੂੰ ਗੋਲੀ ਮਾਰਤੀ ਹੈ ਮੌਕੇ ਤੇ ਉਹਦੀ ਡੈਥ ਹੋ ਗਈ ਹੈ ਹਸਪੀਟਲ ਜਾਂਦੇ ਜਾਂਦੇ ਬਹੁਤ ਜਦ ਕੀ ਸਮਝਾਉਣਾ ਚਾਹੀਦਾ ਹੈ ਆਰਤੀਆਂ ਨੂੰ ਆਣ ਕੇ ਇੱਥੇ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ ਜਿਹੜਾ ਜ਼ਿੰਦਗੀ ਚ ਭਰਨੀ ਪੂਰਾ ਹੋ ਸਕਦਾ ਦੋ ਬੱਚੇ ਨੇ ਉਹਦੇ ਕਾਫੀ ਤੇ ਮੈਂ ਸਰਕਾਰ ਕੋ ਵੀ ਮੰਗ ਕਰਾਂਗਾ ਸਰਕਾਰੀ ਅਫਸਰਾਂ ਤੋਂ ਮੰਗ ਰਿਹਾ ਕਿ ਸਰਕਾਰੀ ਕੰਮ ਹੀ ਸਾਰਾ ਕਰਦੇ ਇਹਨਾਂ ਬੱਚਾ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੇ ਮਤ ਕੀਤੀ ਜਾਵੇ ਇਹਦੀ ਬੇਨਤੀ ਕਰਾਂਗਾ ਜੇ 24 ਘੰਟੇ ਜੇ ਨਹੀਂ ਰੈਸ਼ਟ ਕਰਦੇ ਉਹਨੂੰ ਦੋ ਜਿਹੇ ਮੁੱਲਜਮ ਦੋ ਰਹਿ ਗਏ ਨੇ ਤਾਂ ਆਪਾਂ ਗਦਾਮ ਵੀ ਬੰਦ ਰੱਖਾਂਗੇ ਸਾਰੇ ਸਾਰੇ ਡਰਾਈਵਰਾਂ ਗਾੜੀ ਵੀ ਬੇਨਤੀ ਆ ਸਾਰੀਆਂ ਲੇਬਰਾਂ ਗਾੜੀ ਵੀ ਬੇਨਤੀ ਆ ਤੇ ਸੰਯੋਗ ਦਿਵੋ ਲੇਬਰਾਂ ਨੇ ਸੰਯੋਗ ਦੇਣਾ ਤੇ ਡਰਾਈਵਰ ਵੀ ਸੰਯੋਗ ਦੇਣ ਇਹ ਕੰਮ ਬੰਦ ਰੱਖਿਆ ਜਾਏ ਜਿੰਨਾ ਜੇਕਰ ਕੋਈ ਅਫਸਰ ਆਣ ਕੇ ਸਰਕਾਰੀ ਵਿਸ਼ਵਾ ਨਹੀਂ ਦਵਾਉਂਦਾ ਬਿਨਾਂ ਇਹਨਾਂ ਦੇ ਬੱਚਾ ਨੂੰ ਨੌਕਰੀ ਦਿੱਤੀ ਜਾਏਗੀ ਰੋਜ਼ਗਾਰ ਦਿੱਤਾ ਜਾਏਗਾ ਮਤ ਕੀਤੀ ਜਾਵੇਗੀ ਇਹਨਾਂ ਦੀ ਇਹ ਨੋਟ ਹੈ ਕਿ ਅਸੀਂ ਕੰਮ ਬੰਦ ਰੱਖਾਂਗੇ ਜੇ 24 ਘੰਟੇ ਦੇ ਨਹੀਂ ਫੜਦੇ ਤੇ ਦੁਬਾਰਾ ਹਾਈਵੇ ਜਰਾ ਇੱਥੇ ਜਾਮ ਕੀਤਾ ਜਾਏਗਾ ਇਹਨਾਂ ਕਹਿੰਦੇ ਸਾਰਿਆਂ ਨੂੰ ਜਾਮ ਸੀ ਦੀ ਬਿਲਕੁਲ ਜਿਹੜਾ ਬੜਾ ਦੁੱਖ ਲੱਗਾ ਬੜਾ ਚਿੰਤਾ ਦਾ ਵਿਸ਼ਾ ਹੈ ਜਿੱਦਾਂ ਹੀ ਸਾਨੂੰ ਪਤਾ ਲੱਗਾ ਔਰ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਜੈਨਕੀ ਤੁਸੀਂ ਦੇਖ ਸਕਦੇ ਹੋ ਦਿਨ ਦਿਹਾੜੇ ਸ਼ਰਿਆਮ ਇਕਨੋਜ਼ਵਾਨ ਨੂੰ ਮਸੀਨੋਜ਼ਵਾਨ ਨੂੰ ਗੋਲੀਆਂ ਮਾਰ ਕੇ ਵਾਰ ਦਿੱਤਾ ਜਾਂਦਾ ਹੈ ਇਸ ਤੋਂ ਪਤਾ ਲੱਗਦਾ ਹੈ ਕਿ ਲਾਅ ਐਂਡ ਆਰਡਰ ਦਾ ਕੀ ਹਾਲ ਹੈ ਕੀ ਪੁਲਿਸ ਪ੍ਰੋਟੈਕਸ਼ਨ ਦਾ ਹਾਲ ਹੈ ਔਰ ਕਿੰਨੀ ਤੇਜ਼ੀ ਨਾਲ ਕ੍ਰਾਈਮ ਵਧਦਾ ਜਾ ਰਿਹਾ ਹੈ ਸੋ ਮੈਂ ਕਰੜੇ ਔਰ ਸਖਤ ਸ਼ਬਦਾਂ ਦੇ ਨਾਲ ਇਸ ਦੀ ਨਿਖੇਦੀ ਕਰਦਾ ਹਾਂ ਔਰ ਪਰਿਵਾਰ ਦੇ ਲਈ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਜਿਸ ਤਰ੍ਹਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਲਟੀਮੇਟ ਦਿੱਤਾ ਗਿਆ ਹੈ 1 ਘੰਟੇ ਦੇ ਦੌਰਾਨ ਪ੍ਰਸ਼ਾਸਨ ਜਰੂਰ ਇਨਸਾਫ ਦੇਵੇ ਪਰਿਵਾਰ ਬੜਾ ਦੁਖੀ ਹੈ ਬੱਚੇ ਦੇ ਸਿਰ ਤੋਂ ਪਿਓ ਦਾ ਸਾਯਾ ਨਹੀਂ ਰਿਹਾ ਉਸਔਰ ਉਹ ਔਰਤ ਵਿਲਕਦੀ ਜਿਹੜੀ ਰੋਰੀ ਦੇਖੀ ਨਹੀਂ ਜਾ ਰਹੀ ਔਰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਔਰ ਇਨਸਾਫ ਮਹయ్యా ਕਰਾਉਣਾ ਚਾਹੀਦਾ ਜੀ ਸਰ ਪਿਛਲੇ ਦਿਨ ਕੋ ਬੈਰੀ ਅਨਫੋਰਚੂਨੇਟ ਕਿ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਬੜਾ ਭਾਈਚਾਰਾ ਸਟਰੋਂਗ ਆ ਪਰ ਪਿਛਲੇ 20 ਸਾਲ ਤੋਂ ਕੋਈ ਰਾਜਨੀਤਿਕ ਪਾਰਟੀਆਂ ਦੇ ਕਾਰਨ ਇਹੋ ਜਿਹਾ ਇੱਥੇ ਮਾਹੌਲ ਕ੍ਰੀਏਟ ਹੋ ਗਿਆ ਕਿ ਲੋਕਾਂ ਦੇ ਕੋਲ ਪੈਨ ਘਟਿਆ ਦੇ ਬੰਦੂਕਾਂ ਤੇ ਪਿਸਤੌਲ ਵੱਧ ਆ ਗਏ ਨੇ। ਔਰ ਇਹਦਾ ਇਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਿਹਨਾਂ ਨੇ ਕਰਨਾ ਹੁੰਦਾ ਸਰਕਾਰ ਨੇ। ਇੱਕ ਇਹੋ ਜਿਹਾ ਸਿਸਟਮ ਕਰਕੇ ਇਹੋ ਜਿਹਾ ਮਾਹੌਲ ਕਰਕੇ ਅੱਜ ਇੱਕ ਮਨੋਰਟੀ ਦਾ ਘਟ ਗਿਣਤੀ ਭਾਈਚਾਰੇ ਦਾ ਕ੍ਰਿਸਚਨ ਕਮਿਊਨਿਟੀ ਦਾ ਇੱਕ ਗਰੀਬ ਡਰਾਈਵਰ ਜਿਹੜਾ ਆ ਉਹਨੂੰ ਮਾਰ ਦਿੱਤਾ ਜਾਂਦਾ ਇੱਕ ਛੋਟੀ ਜੀ ਗੱਲ ਨੂੰ ਲੈ ਕੇ। ਗੱਲ ਕੁਛ ਨਹੀਂ ਇੱਕ ਪਰਚੀ ਦਾ ਹੁੰਦਾ ਨੰਬਰ ਦਾ। ਉਦੇ ਦੌਰਾਨ ਗੱਡੀ ਨੂੰ ਅੰਦਰ ਕਰਦੇ ਮਾੜੀ ਮੋਟੀ ਟੱਚ ਹੋ ਗਈ ਉਹ ਕਹਿ ਵੀ ਰਿਹਾ ਕਿ ਮੈਂ ਤੁਹਾਡਾ ਪੇ ਕਰ ਲਾਂਗਾ ਕਿਸੇ ਨੇ ਗੱਲ ਨਹੀਂ ਸੁਣੀ ਆ ਤਿੰਨ ਜਿਹੜੇ ਦੋਸ਼ੀ ਇਹਦੇ ਵਿੱਚ ਐਫ ਆਈ ਆਰ ਚ ਬਣਾਏ ਗਏ ਨੇ ਉਹਨਾਂ ਨੇ ਆ ਕੇ ਗੋਲੀਆਂ ਮਾਰ ਕੇ ਉਹਨ ਮੁੰਡੇ ਨੂੰ ਉੱਥੇ ਢੇਰ ਕਰਤਾ ਗਰੀਬ ਪਰਿਵਾਰ ਆ ساری ਉਮਰ ਪਈਆ ਬੱਟੇ ਛੋਟੇ ਛੋਟੇ ਸੋ ਇਸ ਕਰਕੇ ਅਸੀਂ 1 ਘੰਟਾ ਦਿੱਤਾ ਸੀ ਉੱਥੇ ਅੱਧਾ ਘੰਟਾ ਮੌਦਾ ਬੈਠਾ ਰਿਆਂ 1 ਘੰਟਾ ਦਿੱਤਾ ਸੀ ਵੀ ਜੇਕਰ ਕੋਈ ਦੋਸ਼ੀ ਫੜੇ ਜਾਂਦੇ ਆ ਤਾਂ ਠੀਕ ਆ ਨਹੀਂ ਤਾਂ ਅਸੀਂ ਹਾਈਵੇ ਤੇ ਜਾਵਾਂ ਲਾਵਾਂਗੇ ਔਰ ਪਰਿਵਾਰ ਨੂੰ ਨਿਆ ਲੈ ਕੇ ਦਵਾ ਮੰਗੇ ਇਹ ਪਰਿਵਾਰ ਦੀ ਡਿਮਾਂਡ ਸੀਗੀ ਤੇ ਪਰਿਵਾਰ ਦੀ ਡਿਮਾਂਡ ਤੇ ਅਸੀਂ ਇੱਥੇ ਸਾਰੇ ਆਏ ਔਰ ਪਰਿਵਾਰ ਨਾਲ ਹੁਣ ਵੀ ਇਹੀ ਖੜੇ ਆ ਲੇਕਿਨ ਪੁਲਿਸ ਦੇ ਉੱਚ ਅਧਿਕਾਰੀ ਇੱਥੇ ਆਏ ਨੇ ਉਹਨਾਂ ਨੇ ਆਸਵਾਸ਼ਣ ਦਿੱਤਾ ਸਾਨੂੰ 24 ਘੰਟੇ ਦਿਓ ਇੱਕ ਦੋਸ਼ੀ ਕਹਿੰਦੇ ਅਸੀਂ ਗ੍ਰਿਫਤਾਰ ਕਰ ਲਿਆ ਜਿਹੜੇ ਦੋ ਆ ਰਹਿੰਦੇ ਨੇ ਤੇ 24 ਘੰਟੇ ਚ ਕਰ ਲਾਂਗੇ ਕੰਪਨਸੇਟ ਵੀ ਕਹਿੰਦੇ ਕਰਾਂਗੇ ਕੰਪਨਸੇਟ ਬੋਲ ਗਏ ਨੇ ਕਿ ਡੀਸੀ ਸਾਹਿਬ ਨੂੰ ਰეკਮੈਂਡ ਕਰਾਂਗੇ ਕਿ ਪਰਿਵਾਰ ਗਰੀਬ ਆ ਉਹਨਾਂ ਨੂੰ ਕੋਈ ਨੌਕਰੀ ਦਾ ਕਰੋ ਜਾਂ ਕੋਈ ਵੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਸੋਚੋ ਤਾਂ ਕਿ ਉਹਨਾਂ ਨੂੰ ਬਾਅਦ ਵਿੱਚ ਇਨਸਿਕਿਉਰਿਟੀ ਨਾ ਹੋਵੇ ਇਹ ਸਾਰੀਆਂ ਚੀਜ਼ਾਂ ਨੂੰ ਮੰਨ ਲਿਆ ਤੇ ਪਰਿਵਾਰ ਨੇ ਜਿਹੜਾ ਉੱਤੇ ਸਹਿਮਤੀ ਪ੍ਰਗਟਾਈ ਆ ਇਸ ਕਰਕੇ ਅਸੀਂ ਹੁਣ ਵਿਧਰੋ ਕਰ ਰਹੇ ਆ ਇਸ ਧਰਨੇ ਨੂੰ ਔਰ ਆਸ ਕਰਦੇ ਆ ਕਿ 24 ਘੰਟੇ ਜੋ ਸਾਰੇ ਪੁਲਿਸ ਭੜ ਲੇਗੀ ਜਨਾਬ ਪੜੂਗੀ ਤੇ ਆ ਫੇਰ ਮੁੜ ਕੇ ਮਾਹੌਲ ਇੱਥੇ ਹੀ ਬਣਨਾ ਹੈਗਾ ਇੱਥੇ ਹੀ ਇਹਦੇ ਨਾਲ ਵੱਧ ਹੋਣਾ ਅਸੀਂ ਇਹ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਇਹਦੇ ਨਾਲੋਂ ਕਈ ਗੁਣਾ ਵੱਧ ਹੋਣਾ ਕਿਉਂਕਿ ਅੱਜ ਤੇ ਅਸੀਂ ਸਾਰੇ ਮਰਲੇ ਸ਼ਾਰਟ ਟਾਈਮ 'ਚ ਇੱਥੇ ਆਏ ਆ ਲੇਕਿਨ ਬਾਦ ਹੋਏਗਾ ਇਸ ਕਰਕੇ ਇਮੀਡੀਏਟਲੀ ਉਹਨਾਂ ਨੂੰ ਫੜੋ ਤੇ ਸਖਸ ਸਖ ਸਜਾ ਦਿਓ ਉਹਨਾਂ ਨੂੰ ਭਾਇ ਲਾਓ ਤਾਂ ਕਿ ਕੈਗਜ਼ੈਂਪਲ ਸੈਟ ਕਰੋ ਅੱਗੇ ਤੋਂ ਕੋਈ ਕਿਸੇ ਨੂੰ ਗੋਲੀਆਂ ਨਾਲ ਮਾਰ ਸਕੇ ਜਿਹੜਾ ਇਨਸੀਡੈਂਟ ਹੋਇਆ ਸੀ ਜਿਸ ਦੇ ਵਿੱਚ ਇੱਕ ਮਖਮਲ ਮਸੀਹ ਨਾਮ ਦੇ ਵਿਅਕਤੀ ਦੀ ਮੌਤ ਹੋ ਗਈ ਸੀ ਉਹਦੇ ਰਿਗਾਰਡਿੰਗ ਅਸੀਂ ਇੱਕ ਐਫਆਈਆਰ ਨੰਬਰ 78 ਲੌਂਚ ਕਰ ਦਿੱਤੀ ਆ ਤਿੰਨ ਦੋਸ਼ੀਆਂ ਦੇ ਖਿਲਾਫ ਦਰਜ ਕੀਤੀ ਆ ਤਿੰਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਵਾ ਜੇ ਦੂਸਰਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਆਉਣ ਵਾਲੇ 24 ਘੰਟਿਆਂ ਵਿੱਚ ਅਸੀਂ ਫੜ ਕੇ ਇਹਨਾਂ ਦੇ ਜਿਹੜੇ ਦੋਸ਼ੇਨ ਫੜ ਲਵਾਂਗੇ ਇੱਕ ਇੱਕ ਫੜ ਲਿਆ ਜੀ ਅਸੀਂ ਜੋ ਵੀ ਮਦਦ ਹੋ ਸਕਦੀ ਹੋਊਗੀ ਉਹਦੇ ਰਿਕਮੈਂਡ ਕਰਕੇ ਡੀਸੀ ਸਾਹਿਬ ਨੂੰ ਭੇਜਾਂਗੇ ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਗਰੀਬ ਪਰਿਵਾਰ ਦੀ ਹੋ ਸਕਦੀ ਹੈ ਮਦਦ ਕਰਾਵਾ ਕੇ